ਕਲਕੀਤਪੁਰ ਹਾਂਜੀ ਕਲਕੀਤਪੁਰ ਪੰਜ ਕੀ ਗੱਲ ਹੋਈ ਤੁਹਾਡੀ ਬੇਟੀ ਨਾਲ ਇਨੀਸ਼ੀਏਟ ਹੋਇਆ ਪਤਾ ਨਹੀਂ ਪਾਜੀ ਮੈਨੂੰ ਤੇ ਦੱਸ ਕੇ ਨਹੀਂ ਕੀਤਾ ਰੋ ਮੈਨੂੰ ਜਦ ਤਨ ਗਈ ਆ ਤੇ ਸਾਢੇ 3 ਵਜੇ ਉਸੇ ਮੁੰਡੇ ਨੇ ਮੈਨੂੰ ਫੋਨ ਕੀਤਾ ਵਾ ਵੀ ਅਭੀ ਨਿਆ ਗੱਲ ਬਣੀ ਆ ਹਾਂਜੀ ਪੰਜੀ ਪਤਾ ਨਹੀਂ ਪਾਜੀ ਮੈਨੂੰ ਕਿ ਤੈਨੂੰ ਸੱਦਿਆ ਵਾ ਤੇ ਦੱਸ ਕੇ ਨਹੀਂ ਗਈ ਪੰਜੀ ਤੁਹਾਡੀ ਬੇਟੀ ਦਾ ਕੀ ਨਾਮ ਸੀ ਔਰ ਉਹ ਮੁੰਡਾ ਕੌਣ ਸੀ ਨੇ ਸੱਦਿਆ ਸਮਾਈ ਪ੍ਰੀਤਪੁਰ ਮੇਰੀ ਬੇਟੀ ਦਾ ਨਾਮ ਤੇ ਸੁਖਪੀਰ ਸਿੰਘ ਜਿੰਡਿਆਲੇ ਤੋਂ ਮੁੰਡਾ ਕੌਣ ਸੁਖਪੀਰ ਸਿੰਘ ਕੀ ਕੰਮ ਕਰਦਾ ਹੈ ਗਾਨ ਤੇ ਲੱਗਾ ਫਰੀਐਨੇ ਅੱਛਾ ਤੁਹਾਡੀ ਬੇਟੀ ਨਾਲ ਕੀ ਰਿਸ਼ਤਾ ਸੀ ਦਾ ਉਹਦੇ ਰਿਲੇਸ਼ਨਸ਼ਿਪ ਸੀ ਅੱਛਾ ਤੇ ਕੀ ਕੀ ਗੱਲਬਾਤ ਹੋਈ ਬਾਜ ਪਤਾ ਨਹੀਂ ਭਾਜੀ ਉਹਨੇ ਫੋਨ ਕਰਕੇ ਦੱਸ ਦਿਆ ਇਹਨੂੰ ਇਹਨੇ ਕੁੜੀਆਂ ਕੁੜੀਆਂ ਨੇ ਮੈਨੂੰ ਦੱਸਿਆ ਨਹੀਂ ਆ ਤੇ ਮੈਂ ਭਲੇਖੇ ਚ ਹੋਈ ਰਹੀ ਵੀ ਗਈ ਉਹਦੇ ਨਾਲ ਹੀ ਆ ਉਹ ਮੁੰਡੇ ਨੂੰ ਮੈਂ ਫੋਨ ਕੀਤਾ ਮੁੰਡਾ ਤਾਂ ਮੇਰੇ ਨਾਲ ਨਹੀਂ ਆ ਤੇ ਮੁੜ ਕੇ ਉਸੇ ਮੁੰਡੇ ਨੇ ਉਸੇ ਵਕਤ ਮੈਨੂੰ ਫੋਨ ਕੀਤਾ ਵੀ ਆ ਵੀ ਆ ਗੱਲ ਹੋਈ ਆ ਤੁਹੇ ਉਤੋਂ ਨੇ ਮੈਂ ਹੋਟਿਆ ਨੂੰ ਦਾਖਲ ਕਰਾਇਆ ਹੋਏ ਤੁਸੀਂ ਇੱਥੇ ਆ ਜਾਓ। ਤੁਸੀਂ ਲਿਆ ਦਵਾਈ ਖਾ ਲਈ ਆ। ਦਵਾਈ ਕਿਹੜੀ ਉਹ ਲੋ ਖਾਦੀ? ਤੇ ਪਤਾ ਲੱਗਾ? ਨਹੀਂ ਖਾਧੀ। ਆਹ ਬੇਲਾ ਨੇ ਸੱਦਿਆ ਉਹ ਚੱਕ ਕੇ ਅੰਦਰ ਆ ਫਿਰ ਮੈਂ ਵਿਆਹ ਕਰਾਉਣਾ ਵਾ। ਹੋ ਸਕਦਾ ਚਲੋ ਭੱਜਣ ਦੀ ਪਲੈਨਿੰਗ ਜੇ ਹੋਵੇ ਇੰਨਾ ਨਹੀਂ ਮੈਨੂੰ ਪਤਾ ਪਾ। ਮਾਂ ਵੀ ਨਾਲ ਆ ਆਏ ਹਸਪੀਟਲ ਉੱਥੇ ਉਹਨਾਂ ਦਾਖਲ ਕਰਵਾਇਆ ਵਾ ਸਾਡੇ ਜਾਂਦੇ ਨੇ। ਕਲੋਨੀ ਵਾਲੇ ਇੰਨੀ ਵੀ ਦੱਸਿਆ ਹਨ ਤੁਸੀਂ ਪੁਲਿਸ ਪ੍ਰੈਸ਼ਨ ਕੰਪਲੇਂਟ ਕੀਤੀ ਕੋਈ ਉਹਦੋਂ ਤੱਕ ਨਹੀਂ ਕੀਤੀ ਭਾਜੀ ਤੇ ਤੁਸੀਂ ਹੁਣ ਕੀ ਮੰਗ ਕਰਦੇ ਏ ਗੱਲ ਮੇਰੀ ਬੇਟੀ ਨੂੰ ਇਨਸਾਫ ਮਿਲ ਜਾਈਦਾ ਮੇਰੀ ਬੇਟੀ ਨੂੰ ਨਾ ਪਾਲਕੀ ਤੁਹਾਨੂੰ ਸ਼ੱਕ ਆ ਵੀ ਇਹਨਾਂ ਨੇ ਮਾਰਿਆ ਕੁਝ ਦੇਖਿਆ ਹੋਰ ਸ਼ੱਕ ਇਹਨਾਂ ਤੇ ਆ ਹੋਰ ਉਹ ਕਿੱਥੇ ਭਾਜੀ ਹੋਰ ਨਹੀਂ ਕਿਤੇ ਜਾ ਸਕਦੀ ਉਹਦੀ ਮਾਂ ਦਾ ਕੀ ਨਾਮ ਮੁੰਡੇ ਦੀ ਕਵਲਜੀਤ ਕੋ ਤੇ ਉਹਦੇ ਪਿਓ ਦਾ ਨਾਮ ਕੁਲਦੀਪ ਸਿੰਘ ਕੀ ਕੰਮ ਕਰਦਾ ਉਹ ਉਹ ਤਾਂ ਮਤਲਬ ਆਮਲ ਬੈਚੋ ਕਰਤਾ ਕਿਥੋਂ ਰਹਿਣ ਵਾਲੇ ਨੇ ਠੰਡਿਆਲਾਂ ਦੇ ਜੀ ਜਦੋਂ ਨਾਮ ਜੋਗਾ ਸਿੰਘ ਜੀ ਮੇਰੇ ਨਾਮ ਜੋਗਾ ਸਿੰਘ ਜੀ ਕੀ ਗੱਲ ਹੋਈ ਤੁਹਾਡੀ ਬੇਟੀ ਮੇਰੀ ਬੇਟੀ ਨੂੰ ਇਹਨੇ ਮੁੰਡੇ ਨੇ ਸੱਦਿਆ ਜੀ ਕਿਤੇ ਲਾਂਦੇ ਇਹਦੀ ਨਾਲ ਮਾਂ ਆਈ ਆ ਇਹਨਾਂ ਨੇ ਉਹਨੂੰ ਪਹਿਲਾਂ ਦਵਾਈਵਾ ਕੇ ਤੇ ਮੜਕੇ ਆਪੇ ਹੀ ਹਸਪਤਾਲ ਦਾ ਹਸਪਤਾਲ ਕਰਾਏ ਆ ਤੇ ਜਿੰਦੂ ਜਿੱਥੋਂ ਇਹਨਾਂ ਨੇ ਚੁੱਕਿਆ ਵਾ ਉੱਥੋਂ ਦੇ ਲੋਕ ਸਾਨੂੰ ਦੱਸਣ ਦੇ ਆ ਕਿ ਇਹ ਆਂਦੀ ਸੀ ਵੀ ਮੇਰੀ ਇਹ ਕੁੜੀ ਆ ਤੇ ਆ ਇਹਦਾ ਭਰਾ ਵਾ ਇਹ ਲੜਕੇ ਆ ਗਈ ਆ ਤੇ ਇਹ ਕਿਹੜਾ ਮੁੰਡਾ ਸੀ ਕੀ ਨਾਂ ਸੀ ਉਹਦਾ ਉਹਦਾ ਨਾਂ ਜੀ ਸੁੱਖ ਸੁੱਖ ਸੁਖੀ ਕਿਥੋਂ ਰਹਿਣ ਵਾਲਾ ਜਡੇ ਵਾਲੇ ਦੇ ਰਹਿਣ ਵਾਲਾ ਸ਼ਾਇਦ ਤੇ ਕੀ ਗੱਲ ਸੀ ਉਹ ਔਰ ਇਹਦੇ ਨਾਲ ਕਿਤੇ ਚੱਲਦਾ ਸੀ ਪਿਆਰ ਚੱਲਦਾ ਸੀ ਇਹਨਾਂ ਦਾ ਇਹਨਾਂ ਨੇ ਮਤਲਬ ਉਹਨੂੰ ਉਹ ਕੁੜੀ ਕਹਿੰਦੀ ਵੀ ਮੇਰੇ ਨਾਲ ਵਿਆਹ ਕਰ ਇਹਦੇ ਤਿੰਨ ਭੈਣਾਂ ਤੇ ਆ ਵਿਆਹਣ ਵਾਲੇ ਆ ਤੇ ਇਹਨਾਂ ਨੇ ਮੁੜ ਕੇ ਰਲ ਕੇ ਤੇ ਸਾਜੂ ਚ ਖੇਦੀ ਸਿਆਸਤ ਖੇਦੀ ਆ ਸਾਡੀ ਬੇਟੀ ਦਾ ਕੀ ਨਾਮ ਜਿੱ ਕਿੰਨੀ ਉਮਰ ਸੀ ਮੇਰੀ ਬੇਟੀ ਦਾ ਨਾਮ ਜੇ ਸਮੈਲਪ੍ਰੀਤ ਹਾਂਜੀ ਸਮੈਲਪ੍ਰੀਤ ਅੱਛਾ ਕਿੰਨੀ ਉਮਰ ਸੀ 15 ਸਾਲ ਦੀ ਅੱਛਾ ਤੇ ਇਹਦਾ ਮੁੰਡਾ ਕੀ ਕੰਮ ਕਰਦਾ ਇਹ ਮੁੰਡਾ ਜੀ ਪੜਦਾ ਵਾ ਤੇ ਉਤਰਾ ਪਾਰਟ ਟਾਈਮ ਦੁਕਾਨ ਤੇ ਕੰਮ ਕਰਦਾ ਪ੍ਰਿਆਨੇ ਕੰਨਾਂ ਦੀ ਦੁਕਾਨ ਤੇ ਤੇ ਜੇ ਪਿਓ ਦਾ ਕੀ ਨਾਮ ਇਹਦੇ ਪਿਓ ਦਾ ਨਾਮ ਜੇ ਗੁੰਜੀਪ ਸਿੰਘ ਜੇ ਮੈਨੂੰ ਇਸ ਤਰ੍ਹਾਂ ਪਤਾ ਨਹੀਂ ਜੇ ਨਾਂ ਹੈਗਾ ਤੇ ਵਾਈਫ ਨੂੰ ਮੈਨੂੰ ਸਾਰਾ ਪਤਾ ਹੈ ਨਾਮਾਂ ਦਾ ਤੁਹਾਡੀ ਬੇਟੀ ਨੂੰ ਕੀ ਕਹਿ ਕੇ ਲੈ ਕੇ ਗਈ ਸੀ ਇਹ ਇੱਕ ਕੁਛ ਨਹੀਂ ਸਾਡੀ ਬੇਟੀ ਘਰੋਂ ਚਲ ਗਈ ਆ ਤੇ ਇਹਨੇ ਮੁੰਡੇ ਨੇ ਹੀ ਸਾਨੂੰ ਫੋਨ ਕੀਤਾ ਵਾ ਕਿ ਇਹਨੇ ਮੰਮੀ ਇਹਨੇ ਦਵਾਈ ਖਾ ਲਈ ਆ ਮੈਂ ਦਿਹਾੜੀ ਤੇ ਲੱਗਾ ਮਿਸਤਰੀਆ ਮਗਰ ਮੇਰੀ ਘਰ ਦੀ ਨੇ ਆਣ ਕੇ ਮੈਨੂੰ ਦੱਸਿਆ ਵਾ ਕਿ ਇੱਕ ਰਾਤ ਨੇ ਦਵਾਈ ਖਾ ਲਈ ਆ ਤੇ ਮੈਨੂੰ ਸੁਖ ਨੇ ਫੋਨ ਕੀਤਾ ਵਾ ਸੁਖ ਸੁਖਬੀਰ ਨੇ ਕਿ ਇਹਨੇ ਮੰਮੀ ਦਵਾਈ ਖਾ ਲਈ ਤੇ ਉਥੇ ਆਂਦੇ ਆ ਵੀ ਅਸੀਂ ਉਥੇ ਹੈ ਹੀ ਨਹੀਂ ਆ ਉਥੋਂ ਵਾਲੇ ਬੰਦੇ ਸਾਰੇ ਸਾਨੂੰ ਹੁਣ ਦੱਸਣ ਦੇ ਆ ਵੀ ਇਹ ਦਾਖਲ ਕਰਾ ਕੇ ਗਏ ਆ ਤੇ ਜਿੱਥੋਂ ਇਹਨਾਂ ਚੁੱਕਿਆ ਮਾਨੂੰ ਉਥੇ ਇਹਨਾਂ ਨੇ ਇਹ ਕਿਹੜੀ ਜੇ ਦਾਖਲ ਕਰਾ ਗਏ ਸੀ ਇਹ ਹੋਤੀ ਗੁਰ ਗੁਰ ਦਾ ਅੰਦਾਜ਼ اچھا ਤੇ ਤੁਸੀਂ ਹੁਣ ਕੀ ਮੰਗ ਕਰਦੇ ਪੁਲਿਸ ਫੈਕਸ਼ਨ ਤੋਂ ਅਸੀਂ ਹੁਣ ਮੰਗ ਕਰਦੇ ਆ ਇਹੋ ਜਿਹੀ ਮੇਰੇ ਮੈਨੂੰ ਅਨਸਾਰ ਦਵਾਇਆ ਜਾਵੇ ਜੀ ਪੁਲਿਸ ਕੋ ਕਾਰਵਾਈ ਕਰ ਰਹੀ ਆ ਹਾਂਜੀ ਪੁਲਿਸ ਕੋ ਕਾਰਵਾਈ ਕਰ ਰਹੀ ਆ ਹਾਂਜੀ ਪੁਲਿਸ ਕੋ ਗਏ ਹਾਂ ਜੀ ਤੇ ਉਹਨਾਂ ਨੇ ਕਿਹਾ ਜੀ ਯਾਰ ਰਿਪੋਰਟ ਆਊਗੀ ਤੇ ਫੇਰੇ ਟੰਡੀਗੜੋਂ ਆਏ 6 ਮਹੀਨੇ ਲੱਗ ਜਾਣਾ ਤੇ ਵੱਧ ਕਹਿਣ ਨੂੰ ਹੀ ਲੱਗ ਸਕਦਾ ਮਹੀਨਾ ਵੀ ਲੱਗ ਸਕਦਾ ਮੁੰਡੇ ਨੂੰ ਅਰੈਸ ਕੀਤਾ ਸੀ ਪੁਲਿਸ ਨੇ ਫੜਿਆ ਸੀ ਨਵੀਂ ਪਿੰਡ ਵਾਲੀ ਨਵੀਂ ਪਿੰਡ ਵਾਲੀ ਪੁਲਿਸ ਨੇ ਫੜਿਆ ਸੀ ਜਿਹੜੇ ਬਿਆਨ ਲੈਣ ਆਏ ਸੀ ਉਹਨਾਂ ਨੂੰ ਜਦੋਂ ਅਸੀਂ ਦੁਬਾਰੇ ਫੋਨ ਕੀਤਾ ਵੀ ਇਹਨਾਂ ਨੂੰ ਜਾਣ ਲਾ ਦਿਓ ਇਹ ਹੁਣ ਸਾਨੂੰ ਫਸਾ ਕੇ ਤੇ ਚਲ ਗਏ ਆ ਤੇ ਇਹਨਾਂ ਨੇ ਮੁੜ ਕੇ ਉਹਨਾਂ ਨੇ ਚੌਂਕੀ ਵਾਲਿਆਂ ਕੋਲ ਆ ਕੇ ਕਿਹਾ ਵੀ ਇਹ ਮੁੰਡੇ ਨੂੰ ਅਸੀਂ ਫੜ ਕੇ ਰੱਖਿਆ ਹੋਇਆ ਇੱਥੇ ਤੇ ਅਸੀਂ ਜਦੋਂ ਗਏ ਆ ਚੌਂਕੀ ਉਹਨਾਂ ਨੇ ਮੁੰਡਾ ਉਦੋਂ ਹੀ ਘਲਤਾ ਤੁਸੀਂ ਹੁਣ ਕੀ ਮੰਗ ਕਰਦੇ ਅਸੀਂ ਹੁਣ ਇਹੋ ਮੰਗ ਕਰਦੇ ਆ ਵੀ ਸਾਨੂੰ ਪਾਜੀ ਆਪਣਾ ਇਨਸਾਫ ਦਿੱਤਾ ਜਾਵੇ ਸਾਡੀ ਬੇਟੀ ਵਿਚਾਰੀ ਨਵਾਲਿਕ ਹੀ 15 ਸਾਲਾਂ ਦੀ ਇਹ ਮੈਨੂੰ ਇਨਸਾਫ ਦਿੱਤਾ ਜਾਵੇ ਧੰਨਵਾਦ ਹਾਂਜੀ ਸਰ ਜਿਹੜੀਆਂ ਸਮਾਈਲ ਪ੍ਰੀਤ ਕੌਰ ਨਵਾਲਿਕ ਲੜਕੀ ਦੀ ਭੇਤ ਭਰੇ ਚਮਤਤ ਹੋਈ ਇਸ ਬਾਰੇ ਕੀ ਕਹਿਣਾ ਇਸ ਵਾਰ ਵੀ ਮੈਂ ਇੰਸਪੈਕਟਰ ਮੌਜੂਦ ਐ ਸਰ ਜੋ ਤਾ ਨੂੰ ਮੈਂ 11 ਤਰੀਕ ਨੂੰ ਤੇ 12 ਤਰੀਕ ਨੂੰ ਆਪਣੇ ਸਾਹਮਣੇ ਆਇਆ ਸੀ ਨਾ ਜੋਕਿੰਗ ਚਾਰਜਿਸ ਮੀਸਨ ਸੋਹਿਆਰੇ ਮਿਲੋ ਕੰਮ ਕੀਤਾ ਸੀਗਾ ਵੀ ਗੁਰੂ ਰਾਮਦਾਸ ਹਸਪਤਾਲ ਇਕ ਲੜਕੀ ਆਇਆ ਜਿਹੜੀ ਤਕਰੀਬ 16 ਸਾਲ ਦੀ ਬਾਦ ਦਵਾਈ ਕੁਝ ਦਿਰੀ ਖਾਦੀ ਬਾਦਲੀ ਆ। ਜਿੱਥੇ ਮੈਂ ਪੁਲਿਸ ਪਾਰਟੀ ਸੰਗੇ ਦੇ ਅਸੀਂ ਦਾ ਨਾਲ ਹੀ ਪੇਸੇ ਜਿਸ ਮੀਸਨ ਸੋਹਿਆ ਚੋਂ ਪਹੁੰਚੇ ਸੀਗਾ। ਉੱਥੇ ਤਕਰੀਬ 12-13 ਬੀਬੀਆਂ ਦਾ ਇਕੱਠ ਸੀ। ਉੱਥੇ ਜੁਫ ਗਲੰਦ ਵੀ ਖੜੇ ਸੀ ਕਾਫੀ 14-15 ਬੰਦੇ ਦੇਖਦਾਰ ਨੇ ਅਕਸਰ ਸਿੰਘ ਸੀ ਲੋ ਜਿਹੜੇ ਤੇ ਉਹਨਾਂ ਨੇ ਪੁਛਲ ਖਵਾ ਜਿੰਦਰਾ ਪਾ ਜਿਹੜੀ ਕਾਰਵਾਈ ਕਰਦੀ ਆ ਕਰਦਿਆਂ ਉਹਨਾਂ ਸਾਡੇ ਤੋਂ ਲਾਗੂ ਹੋ ਕੇ ਆ ਗਏ ਸੈਂਗਰੇ ਲੋ ਉਹ ਜਿਹੜੀ ਲੜਕੀ ਦੀ ਬੀਬੀ ਨੇ ਉਹਨੂੰ ਸਮਝਾਇਆ ਕਿ ਕੀ ਕਰਨਾ ਰਚੋ ਉਹਨੇ ਸਾਡੇ ਇਹ ਹੀ ਦੱਸਿਆ ਕਿ ਮੇਰੀ ਲੜਕੀ ਏਰੀਆ ਅਚਾਨਕ ਥੋੜਾ ਬਹੁਤ ਬਿਮਾਰ ਠੀਲੀ ਮਟਰੀਂਦੀ ਸੀ ਜਾਨੀ ਇਸ ਤਰ੍ਹਾਂ ਬਾਹਰ ਕੰਮ ਕਰਤਾ ਕਰਦੀ ਸੀ ਤੇ ਮੈਨੂੰ ਹਾਸੜ ਬੋਧ ਰਹੀ ਆ ਸਾਡੀਆਂ ਉੱਤੇ ਕਾਫੀ ਦਵਾਈਆਂ ਪਈਆਂ ਸੀਆਂ ਤੇ ਇਹ ਦਵਾਈ ਏਰੀਆ ਓਵਰ ਡੋਜ਼ ਲੈ ਗਈ ਇੱਕ ਮੇਰੇ ਲਈ ਖਾਗੀ ਤੇ ਕਾਪਲੇ ਲਈ ਖਾਗੀ ਜਿਹਦੇ ਨਾਲ ਇਹ ਸੀਰ ਜਿਹੜੀ ਨਿਕਲੀ ਹੈ ਤੇ ਇਹਨੂੰ ਕਿਸੇ ਨੇ ਲਿਆ ਕੇ ਤੇ ਆਖਰ ਕਰਾਇਆ ਇਹ ਗੱਲ ਜਿਹੜੀ ਹੋਟੀਆਂ ਕਲੌਮਾਂ ਵਿੱਚ ਹੋਈ ਸੀ ਜਿੱਥੇ ਆਪਾਂ ਜਾ ਕੇ ਇਹਦਾ ਬੀਬੀ ਦਾ ਵਿਆਹ ਲਿਖਿਆ ਜਿਹੜੀ ਮਰਨ ਵਾਲੀ ਆ ਅ ਸਮਾਈਲ ਅ ਸਮਾਈਲ ਕੁਇਦ ਕौरा ਜੀ ਨੂੰ ਸਮਾਦਾਨ ਤੇ ਉਸਦੀ ਮੰਮੀ ਫਲਜੀਤ ਕौरा ਪਤਨੀ ਜਿਹੜਾ ਅਸੈਂਟ ਵਾਸੀ ਜਿਆਪੁਰ ਸਰ ਜੋਣ ਨੇ ਦੱਸਿਆ ਕਿ ਜਿਹੜਾ ਮਤਲਬ ਉਹਦਾ ਕਿਸੇ ਮੁੰਡੇ ਨਾਲ ਪਹਿਲੇ ਪ੍ਰਸੰਗ ਸੀ ਜੰਡਿਆਲੇ ਤੋਂ ਮੁੰਡਾ ਵਾ ਉਹ ਕੁਲਦੀਪ ਸਿੰਘ ਉਹਦੇ ਫਾਦਰ ਦਾ ਨਾਮ ਤੇ ਇਹ ਮੁੰਡਾ ਤੇ ਉਹਦੀ ਮਾਂ ਐਡਮਿਟ ਕਰਾ ਕੇ ਬਾਅਦ ਚਲੇ ਗਿਆ। ਉਹ ਉਹਨਾਂ ਤੇ ਇਲਜ਼ਾਮ ਲਾ ਰਹੇ ਨੇ ਕਿ ਇਹਨਾਂ ਨੇ ਸਾਡੀ ਕੁੜੀ ਨੂੰ ਕੁਝ ਦੇ ਕੇ ਮਾਰਿਆ। ਇਹ ਸਾਡੇ ਕੋਈ ਤਾਂ ਕਿੰਨਾ ਸਾਡੇ ਮਰੇ ਧਿਆਨ ਵਿੱਚ ਨਹੀਂ ਆਉਂਦਾ। ਮੈਨੂੰ ਇਹਨਾਂ ਪਤਾ ਕਿ ਕੱਲ ਸਵੇਰ ਚੌਕੀ ਗਿਆ ਸੀ ਪਰਿਵਾਰ ਜਿਹੜਾ ਇੱਕ ਬੱਚੇ ਦਾ ਨਾਮ ਲੈ ਰਿਹਾ ਭਈ ਇਹਨਾਂ ਦਾ ਰਿਲੇਸ਼ਨਸ਼ਿਪ ਸੀ। ਇਹਦਾ ਦੁੱਖ ਕੁੜੀ ਦਾ ਵਾਇਖ ਖਾਲੀ ਹੈ। ਅਸੀਂ ਕੁੜੀ ਦਾ ਪੋਸਟਮਾਰਟਮ ਕਰਵਾਤਾ ਸੀਗਾ ਵਾਸਤੇ ਹਵਾਲੇ ਕਰਤੋਂ ਸਿਕਾਇਤ ਕਰਤਾ। ਉਨੇ ਤੋਂ ਆਈ ਵੇਟ ਕਰਦੇ ਆਂ ਅਪੀ ਕਰਾਂਗੇ ਇਹ ਫਰਾਂਸਿਕ ਸਾਈਨ ਲਬਾਰਟੀ ਤੋਂ ਜੋ ਵੀ ਰਿਪੋਰਟ ਆਊਗੀ ਜਾਂ ਦਵਾਈ ਖਾਦੀ ਜਾਂ ਜ਼ਹਿਰ ਖਾਦੀ ਜਾਂ ਕਾਹ ਕੋਟਿਆ ਉਹਦੇ ਮੁਤਾਬਕ ਇਹਨਾਂ ਦਾ ਸਸਮਾ ਬਿਆਨ ਲਾ ਕੇ ਕਾਰਵਾਈ ਕਰਦੇ ਆਂਗੇ ਸਰ ਅਗਰੇ ਪੁਲਿਸ ਦੇ ਬੰਦੇ ਨੇ ਦੋਸ਼ੀ ਪਾਇਆਗੇ ਮੁੰਡੇ ਦੇ ਪੇਰੇ ਦਾ ਮੁੰਡਾ ਤੇ ਇਹਨਾਂ ਤੇ ਬੰਦ ਕਰ ਰਿਹਾ ਕਿਥੇ ਹੈ ਹਾਂਜੀ ਕਰਦੇ ਕਰਾਂਗੇ ਜੀ ਤੇ ਪਤਾ ਲੱਗਾ ਕਿਥੋਂ ਦੇ ਕੀ ਨਾਂ ਸੀ ਮੁੰਡੇ ਦਾ ਨਹੀਂ ਜੀ ਅਜੇ ਬਾਰੇ ਕੋਈ ਨਹੀਂ ਦੱਸਿਆ ਨਾ ਅਗਰ ਦੁਬਾਰਾ ਆਦਾਂ ਨੂੰ ਬੁਲਾ ਕੇ ਲੜਕੀ ਦੀ ਮਾਤਾ ਨੂੰ ਜਾਣਾ ਤੇ ਪਰਿਵਾਰ ਨੂੰ ਪੁੱਛਾਂਗੇ ਆਪਾਂ ਕਿ ਕਿੱਥੇ ਰਿਹਾ ਹੈ ਕਿੱਥੇ ਰਿਹਾ ਹੈ ਤਾਂ ਉਹਦੇ ਵਿੱਚ ਆਇਆ ਕਿ ਨਵੇਂ ਪਿੰਡ ਚੌਕੀ ਨੇ ਮੁੰਡੇ ਨੂੰ ਰਸਿਲਾਹੀ ਬਾਅਦ ਫੇਰ ਛੱਡ ਦਿੱਤਾ ਗਿਆ ਨਹੀਂ ਜੀ ਉਹਨਾਂ ਨਵੇਂ ਚੌਕੀ ਨਵੇਂ ਪਿੰਡਾਂ ਵਾਲਿਆਂ ਨੇ ਉਹਨੂੰ ਹਰਾਕ ਵਿੱਚ ਨਹੀਂ ਲਿਆ ਮੈਨੂੰ ਇਹ ਪਤਾ ਲੱਗਾ ਜਿਵੇਂ ਪਿੰਡ ਪੰਜਾਬਪੁਰ ਨਵੇਂ ਚੌਕੀ ਵਿੱਚ ਜਾ ਤਾਂ ਉਹਨਾਂ ਇਹ ਗੱਲ ਤਾਂ ਪੀਸ ਕੀਤੀ ਸੀਗੀ ਪਰ ਮੁੰਡਾ ਨਹੀਂ ਜਾ ਇਹ ਪਤਾ ਲੱਗਾ ਜਿਹੜਾ ਮੁੰਡਾ ਕੁੜੀ ਦਵਾਈ ਖਾਦੀ ਜਾ ਠਾਣਾ ਸੂਈਆਂ ਦੇ ਵਿੱਚ ਪਿੰਡ ਪਿੰਦਾ ਉਹ ਠੀਕ ਲੱਗ ਲਉਣੀ ਜਿਲਖੋਂ ਨਾਲ ਹੀ ਆ ਆਪਣੇ ਗੁਰੂ ਰਾਮਦਾਸ ਸਾਹਿਬ ਜੀ ਦੇ ਉੱਤੇ ਤੋਂ ਵੀ ਕਾਹਦੀ ਜੇ ਕਰਕੇ ਉਹ ਵੀ ਸ਼ਕਲ ਦੇ ਤੌਰ ਤੇ ਆਇਆ ਸੀ ਤੇ ਸਾਡੀ ਪ੍ਰੋਸੈਸ ਸਾਡੇ ਤੋਂ ਗਈ ਹੀ ਅਸਲ ਵਿੱਚ ਕਿਹੋ ਜਿਹਾ ਆਇਆ ਬਹੁਤ ਬਹੁਤ